ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਦੁਪਹਿਰ ਦੇ 9:30 ਹੋ ਗਏ, ਸੌਰੀ, ਸਵੇਰ ਦੇ। ਤੇ ਅੱਜ ਆਪਾਂ ਚੱਲੇ ਆਂ ਤਾਂ ਆਪਣੇ ਕੋਲ ਇੱਕ ਬੰਦਾ ਦਿਖਾਵਾਂ ਪਹਿਲਾਂ ਕੌਣ ਆ, ਦੇਖੋ ਪਛਾਣੋ ਇਹਨੂੰ। ਤੇ ਉਹ ਆਪਣੇ ਟਾਈਮ ਆ ਬਹੁਤ ਬੜਾ ਪਹਿਲਾਂ ਗੈਂਗਸਟਰ ਥਾ ਤੇ ਗੱਲੇ ਗੁੱਲੇ ਬਹੁਤ ਪੱਟੇ ਨੇ ਮੰਦਰਾਂ ਕੇ, ਠੇਕੇ। ਦੱਸ ਬਈ ਕੇ ਕੇ ਲੁੱਟਿਆ ਤੈਂ?
ਬਹੁਤ ਕੁ ਲੁੱਟਾ ਲੁੱਟਾ ਛੱਡਿਆ ਹੁਣ ਤੋਂ।
ਦੱਸ ਫਿਰ ਵੀ।
ਠੇਕੇ, ਏਜੰਸੀਆਂ, ਭੈਣ ਕੀ ਲੋੜ, ਪੈਟਰੋਲ ਪੰਪ, ਹਮ ਜੇਲ੍ਹ ਮਾ ਪਏ ਮਤੇ ਪੈਟਰੋਲ ਪੰਪ।
ਤੇ ਇਹਨੇ ਜੇਲਾਂ ਹੀ ਬਹੁਤ ਕੱਟੀਆਂ ਬਈ, ਗੱਲੇ ਹੀ ਬਹੁਤ ਪੱਟਿਆ, ਚੋਰੀਆਂ ਬਹੁਤ, ਡਕੈਤੀਆਂ ਕਰੀਆਂ। ਪਰ ਅੱਜ ਇਸ ਪਾ ਮਾੜਾ ਟਾਈਮ ਆ ਰਿਹਾ ਕਿ ਦਾਰੂ ਪੀਣ ਜੋਗੇ ਪੈਸੇ ਨਹੀਂ ਇਸ ਪਾ। ਦੇਖੋ।
ਸਹੀ ਬਾਤ ਹੈ।
ਦਾਰੂ ਹੀ ਦਾਰੂ ਵੀ ਭਾਈ ਉਹ, ਕਿਉਂਕਿ ਭਾਈ ਜੋ ਕਿਸੇ ਟਾਈਮ ਆ ਗੈਂਗਸਟਰ ਥਾ ਬਹੁਤ ਬੜਾ। ਤੇ ਗੋਲੂ ਇਸਕਾ ਨਾਮ ਆ ਦੌਲਤਪੁਰ ਕਾ। ਤਾਂ ਵੀਰੋ, ਅੱਜ ਆਪਾਂ ਚੱਲੇ ਆਂ ਵੀਰੋ ਖੱਟੜੇ ਕੀ ਬਰਸੀ ਪਾ ਤੇ ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ ਕੇ ਕੇ ਵਿਕ ਰਹੀ ਆ। ਤੇ ਗੋਲੂ ਆਪਣੇ ਗੈਲ ਆ, ਗੈਂਗਸਟਰ ਬੰਦਾ। ਦੇਖੋ ਬਾਈ, ਬੀੜੀ ਲੱਗ ਰਿਹਾ ਪੀਣ ਆ ਰਿਹਾ ਵੀ ਠੇਕੇ ਪਾ ਅੱਜ। ਦੇਖੋ, ਇਸ ਪਾ ਪੈਸੇ ਨਹੀਂ ਆਏ ਕਿਉਂਕਿ ਪਊਆ ਲਾਣਾ ਤਾ ਇਹਨੇ। ਤੇ ਗੋਲੂ ਬਾਈ, ਇਸ ਬੰਦੇ ਨੇ ਬਾਈ ਕਿਸੇ ਟਾਈਮ ਆ ਨਾ ਪੈਸਿਆਂ ਕਾ ਅੱਗ ਲਾ ਲਾ ਕਾ ਫਿਰ ਸੇਕੇ ਵੇ ਆ, ਪਰ ਅੱਜ ਦੇਖੋ ਪੈਸਿਆਂ ਦੇ ਬਹੁਤ ਤੰਗ ਆ। ਕਿੰਨੇ ਪੈਸੇ ਸੇਕੇ ਤੇ ਗੋਲੂ? ਹੈਂ? ਪਿੱਠੂ ਬੈਗ ਤਾ ਬਾਈ ਨੇ। ਤੇ ਇਹਨੇ ਪਤਾ ਕਿਆ ਕਰਿਆ ਤਾ ਬਾਈ, ਲੁੱਟ ਕਾ ਪੈਸੇ ਨਾ ਸੀਵਿਆਂ ਕੇ ਵਿੱਚ ਦੱਬੇ ਤੇ, ਤੇ ਉਸਕੇ ਉੱਪਰ ਕੱਟੇ ਕਾ ਮੂੰਹ ਵੀ ਰੱਖਿਆ ਤਾ। ਤੇ ਬਾਈ ਪੁਲਿਸ ਨੇ ਫਿਰ ਸਾਰੇ ਕਢਾ ਲਏ ਤੇ ਇਸ ਤੇ, ਤੇ ਜੇਲਾਂ ਹੀ ਬਹੁਤ ਕੱਟੀਆਂ।
ਆ ਜਾ ਬਾਬਾ, ਆ ਜਾ, ਆ ਜਾ।
ਚਲੋ ਇੱਥੇ ਲੱਗ ਪਹੁੰਚ ਗਏ ਆਪਾਂ ਟੋਹੜੇ ਕੀ ਰੈਲੀ ਮਾ, ਟੋਹੜੇ ਪਿੰਡ। ਆਹੋ, ਇੱਥੇ ਹੀ ਲੱਗ ਜਾਣੇ। ਚਲੋ ਫਿਰ ਚੱਲਦੇ ਆਂ। ਤੇ ਪਹਿਲਾਂ ਦੇਖੋ ਵੀਰੋ ਇਕੱਠ, ਫਿਰ ਦਿਖਾਉਂਦੇ ਆ ਤੁਹਾਨੂੰ।
यो चंदू माजरा।
ਸਾਰਾ ਹੀ ਲੰਗਰ ਚ ਸਿਲੰਡਰ ਮੁੱਕੇ ਪਏ ਨੇ, ਕੰਮ ਖੜ ਗਿਆ ਸਾਡਾ। 2 ਮਿੰਟ ਸਾਈਡ ਦੋ। ਜੀ ਮਰ ਕੇ ਕਰ ਲਿਆ। ਚੱਲ। ਇੱਧਰ ਲਾ ਲਈ ਜੱਟ।
ਚੰਦੂਮਾਜਰਾ ਸਾਹਿਬ, ਮੇਰਾ ਪਾਈਆ ਖੂਨ ਵਧ ਗਿਆ ਜਦੋਂ ਤੁਸੀਂ ਮੈਨੂੰ ਫੋਨ ਕਰਿਆ। ਤੁਹਾਡੀ ਨੂੰ ਕੌਣ ਫੋਨ ਕਰਦਾ ਹੁੰਦਾ ਹੈ? ਮੈਂ ਹੈਰਾਨ ਰਹਿ ਗਿਆ। ਮੇਰੀ ਸਿੰਗਰੀ ਉਹ
ਤਾਂ ਵੀਰੋ ਪਹੁੰਚ ਗਏ ਆਪਾਂ ਟੌਹੜੇ ਕੀ ਰੈਲੀ ਮਾ ਤੇ ਇਕੱਠ ਬਹੁਤ ਆ। ਤੇ ਪਹਿਲਾਂ ਆਪਾਂ ਵੀਰੋ ਭੁੱਖ ਲੱਗ ਰਹੀ ਹੈ, ਖਾਂਦੇ ਆ ਕੁਛ, ਤੇ ਇਕੱਠ ਬਹੁਤ ਆ, ਤੁਹਾਨੂੰ ਦਿਖਾਉਂਦੇ ਆ।
ਕਿਉਂਕਿ ਪੰਜੋਲੀ ਸਾਹਿਬ ਕਹਿੰਦੇ ਬਹੁਤ ਬੜੇ ਬੜੇ ਬੁਲਾਰੇ ਲੀਡਰਾਂ ਨੇ ਬੋਲਣਾ, ਤੇਰਾ ਟਾਈਮ ਥੋੜਾ, ਇੱਕੋ ਹੀ ਕਵਿਤਾ ਬੋਲ।
ਤੇ ਕ੍ਰਿਸ਼ਨ ਭਗਵਾਨ।
ਅਕਾਲੀ ਦਲ
ਕੀ ਹਾਲ ਆ?
ਵਧੀਆ ਜੀ।
ਪ੍ਰੀਤ ਵੀ ਕਹਿੰਦਾ ਮੈਂ ਵੀ ਆਣਾ ਬਾਈ।
ਅਕਾਲੀ ਦਲ ਤਾਂ ਹੀ ਇਹ ਬਚਾਉਣਾ ਪਿੰਡਾਂ ਦੇ ਵਿੱਚ।
ਤੇ ਆਪਾਂ ਪਹੁੰਚ ਗਏ ਬਾਈ ਟੌਹੜਾ ਪਿੰਡ ਮਾ।
ਪਹਿਲਾਂ ਵੀ ਆਇਆ ਮੈਂ ਥੋੜਾ ਥੋੜਾ।
ਤੇ ਗੋਲੂ ਕਹਿੰਦਾ ਗੈਂਗਸਟਰ ਪਹਿਲਾਂ ਵੀ ਆਇਆ ਮੈਂ। ਆਇਆ ਪਹਿਲਾਂ।
ਪੈਸੇ ਵੀ ਕਰਵਾਏ ਵੇ।
ਤੇ ਵੀਰੋ ਇਕੱਠ 'ਚ ਆਪਾਂ ਪਹੁੰਚ ਗਏ। ਪਹਿਲਾਂ ਖਾਈਏ ਕੁਝ, ਭੁੱਖ ਲੱਗ ਰਹੀ ਹੈ ਬਹੁਤ ਜ਼ਿਆਦਾ। ਦੇਖੋ ਬਈ ਕਿੰਨਾ ਪਲੇਟਾਂ ਵਾ, ਕਿੰਨਾ ਧੱਕਾ ਵੱਜ ਰਿਹਾ, ਦੇਖੋ। ਆਹ ਦੇਖ। ਓਏ ਹੌਲੀ। ਫੜ ਲੈ।
ਚਮਚੇ ਵੀ ਆ।
ਕੀ ਪਲੇਟ ਮਿਲਿਆ ਬਈ, ਬਹੁਤ ਧੱਕਾ ਵੱਜ ਰਿਹਾ ਔਰ ਪਲੇਟਾਂ ਵਿੱਚ। ਗੋਲੂ, ਕੁਝ ਕਹਿਣਾ ਜਾਂ ਪਲੇਟ ਮਿਲ ਗਈ ਬਈ? ਗੋਲੂ ਨੂੰ ਵੀ ਮਿਲ ਗਈ ਪਲੇਟ।
ਜੇ ਰੋਟੀ ਵੀ ਚੱਕੀ ਜਾਂਦੀ ਆ।
ਦੇ ਦੇ ਯਾਰ।
ਲੈ ਫੜ।
ਤੇ ਬਈ ਮਿਲ ਗਈ ਪਲੇਟ। ਰੋਟੀਆਂ ਪਿੱਛੇ ਦੇਖੋ ਬਾਈ ਕਿੰਨਾ ਭੀੜ ਭੜੱਕਾ।
ਲਾਈਨ ਜਰ ਕੇ ਯਾਰ।
ਲਾਈਨ ਤੇ ਹਾਲ ਖੱਟੜੇ ਕੀ ਰੈਲੀ ਮਾ ਰੋਟੀ ਵੀ ਨਹੀਂ ਮਿਲ ਰਹੀ। ਦੇਖੋ ਅੱਗੇ ਤੇ ਆਪਾਂ ਆਂਦੇ ਹੀ ਨਹੀਂ। ਗਰਮੀ ਮਾ ਬੁਰਾ ਹਾਲ ਹੋ ਗਿਆ। ਦੇਖੋ ਹਾਲ।
ਬਾਹਰ ਆਉਂਦੇ ਉਰੇ ਕੇ ਸਬਜ਼ੀ ਹੈ।
ਦੋ ਪ੍ਰਸਾਦੇ ਦਿਓ ਬਾਬਾ ਜੀ। ਰੋਟੀ ਮਿਲ ਗਈ, ਪਰ ਪ੍ਰਸਾਦ ਦਾਲ ਦੂਲ ਕੁਛ ਨਹੀਂ ਹੈ। ਦੇਖੋ।
ਲਾਈਨ ਤੇ ਹਿੱਲਦੀ ਨਹੀਂ, ਉਧਰੋਂ ਵੜੀ ਜਾਂਦੇ ਨੇ।
ਉਹ ਬਸ ਕਰ ਹੁਣ।
ਹਾਂਜੀ ਵੀਰੋ, ਤੇ ਆਪਾਂ ਟੋਹੜੇ ਕੀ ਰੈਲੀ ਮਾ ਆਏ ਤੇ, ਤੇ ਵੀਰੋ ਬਹੁਤ ਬੁਰਾ ਹਾਲ ਆ, ਨਾ ਤਾਂ ਦੇਖੋ ਰਾ ਕਿਸੇ ਨੂੰ ਰੋਟੀ ਦੇ ਰਹੇ ਤੇ ਨਾ ਕੋਈ ਦਾਲ ਦੇ ਰਹੇ। ਤੇ ਵੀਰੋ ਲੋਕ ਜਲੇਬੀਆਂ ਦੇ ਭੁੱਖੇ ਮਰ ਰਹੇ ਆ ਤੇ ਟਰਾਲੀ ਭਰੀ ਖੜੀ ਆ, ਪਿੱਛੇ ਵੀਰੇ ਟਰੈਕਟਰ ਖੜਿਆ, ਭਰਿਆ ਖੜਿਆ ਦੇਖੋ। ਤੇ ਜਲੇਬੀਆਂ ਬਿਲਕੁਲ ਨਹੀਂ ਦੇ ਰਹੇ, ਨਾ ਕਿਸੇ ਵਿਚਾਰੇ ਨੂੰ ਰੋਟੀ, ਤੇ ਲੋਕ ਭੁੱਖਣ ਭਾਣੇ ਐਡੀ ਐਡੀ ਦੂਰ ਤੋਂ ਆਏ ਆ ਤੇ ਇਕੱਠ ਵੀ ਬਹੁਤ ਹੋ ਰਿਹਾ ਤੇ ਬਹੁਤ ਜਗ੍ਹਾ ਤੋਂ ਲੋਕ ਆਏ ਆ। ਤੇ ਇਹਨਾਂ ਦਾ ਪ੍ਰਸ਼ਾਸਨ ਦੇਖੋ ਕਿੰਨੀ ਲੋਕਾਂ ਨੂੰ ਤੰਗ ਕਰ ਰਹੇ ਆ, ਨਾ ਕਿਸੇ ਨੂੰ ਜਲੇਬੀ ਦੇ ਰਹੇ, ਨਾ ਕਿਸੇ ਨੂੰ ਰੋਟੀ ਦੇ ਰਹੇ, ਨਾ ਦਾਲ, ਤੇ ਭੁੱਖੇ ਤੇ ਨਾ ਕਿਸੇ ਨੂੰ ਪਾਣੀ ਮਿਲ ਰਿਹਾ। ਤੇ ਬਾਕੀ ਕ੍ਰਿਸ਼ਨ ਵੀਰ ਤੋਂ ਪੁੱਛਾਂਗੇ ਆਪਾਂ, ਕ੍ਰਿਸ਼ਨ ਵੀਰ ਦੇਖੋ ਕਿਵੇਂ ਗਾਲਾਂ ਕੱਢ ਰਿਹਾ। ਵੀ ਕ੍ਰਿਸ਼ਨ, ਮਿਲਿਆ ਕੁਛ?
ਵੀਰੇ, ਕੁਛ ਨਹੀਂ ਮਿਲਿਆ ਉਰੇ, ਸਾਰੇ ਭੁੱਖ ਨੰਗ ਨੇ। ਇਹ ਆਪਣੇ ਆਪਣੇ ਘਰ ਨੂੰ ਪਹੁੰਚਾਉਣ ਵਾਲੇ ਲੋਕ ਨੇ। ਇਹ ਕੁਛ ਨਹੀਂ ਮਿਲਦਾ ਉਰੇ, ਭੁੱਖੇ ਜਿੰਨੇ ਮਰਜ਼ੀ ਲਾਈਨਾਂ 'ਚ ਲੱਗੇ ਰਹੋ ਤੇ ਕੁਛ
ਤੇ ਵੀਰੋ ਦੇਖੋ ਵਿਚਾਰੇ ਕਿਵੇਂ ਖਾਲੀ ਪਲੇਟਾਂ ਲੈ ਕੇ ਖੜੇ ਆ ਲੋਕ। ਤੇ ਉਹ ਟਰੈਲੀ ਦੇਖੋ ਜਲੇਬੀਆਂ ਦੀ ਭਰੀ ਖੜੀ ਆ, ਪਰ ਪਾਉਂਦੇ ਕਿਸੇ ਨੂੰ ਨਹੀਂ। ਦੇਖੋ ਲੋਕਾਂ ਦਾ ਹਾਲ ਲਾਈਨਾਂ ਵਿੱਚ, ਤੇ ਗਰਮੀ ਵਿੱਚ ਮਰ ਮਰ ਕੇ ਲੋਕ ਆਏ ਆ ਐਡੀ ਐਡੀ ਦੂਰ ਤੋਂ ਤੇ ਟੋਹੜੇ ਦੀ ਬਰਸੀ ਦੇ, ਤੇ ਕਿਸੇ ਨੂੰ ਕੋਈ ਖਾਣ ਨੂੰ ਨਹੀਂ ਮਿਲ ਰਿਹਾ। ਤੇ ਅੱਗੇ ਤੋਂ ਵੀਰੋ ਐਸੀ ਬਰਸੀ 'ਚ ਨਾ ਆਓ, ਨਾ ਪਹੁੰਚੋ, ਨਾ ਇਕੱਠ 'ਚ ਕੁਛ ਦਿੰਦੇ। ਇਹਨਾਂ ਦੇ ਬੋਲਣਾ ਕੁਛ ਹੁੰਦਾ ਤੇ ਕਰਨਾ ਕੁਛ ਹੋਰ ਹੁੰਦਾ। ਤੇ ਇਸ ਕਰਕੇ ਵੀਰੋ ਕੋਈ ਫਾਇਦਾ ਨਹੀਂ ਆ ਕੇ। ਤੇ ਆਪਾਂ ਵੀ ਗਰਮੀ 'ਚ ਆਏ ਤੇ ਐਡੀ ਦੂਰ ਤੇ। ਤੇ ਵੀਰੋ ਉਰਾ ਨਾ ਕੋਈ ਜਲੇਬੀ, ਨਾ ਕੋਈ ਰੋਟੀ, ਇੰਨੇ ਲੋਕ ਇਕੱਠ ਕਰ ਰਹੇ ਆ, ਪਰ ਕਿਸੇ ਨੂੰ ਖਿਲਾਣ ਪਿਲਾਣ ਦਾ ਕੋਈ ਪ੍ਰਬੰਧ ਨਹੀਂ ਹੈਗਾ। ਤੇ ਲੋਕ ਭੁੱਖਣ ਭਾਣੇ ਵੀਰੋ, ਇਹਨਾਂ ਦੀ ਅੱਧੇ ਲੋਕ ਤਾਂ ਮਿੰਨਤਾਂ ਕਰ ਰਹੇ ਆ ਵੀ ਜਲੇਬੀਆਂ ਰੱਖ ਦਿਓ, ਪਰ ਕੋਈ ਕਿਸੇ ਨੂੰ ਕੋਈ ਨਹੀਂ ਰੱਖ ਰਿਹਾ ਤੇ ਬਹੁਤ ਬੁਰਾ ਹਾਲ ਹੈ। ਇਸ ਕਰਕੇ ਵੀਰੋ ਕਿਸੇ ਦੀ ਰੈਲੀ ਵਿੱਚ ਨਾ ਜਾਓ ਤੇ ਵੀਰੋ ਕੋਈ ਕਿਸੇ ਨੂੰ ਕੁਛ ਨਹੀਂ ਦਿੰਦਾ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਵੀਡੀਓ ਦੇ ਵਿੱਚ। ਤਾਂ ਵੀਰੋ ਇਸ ਕਰਕੇ ਕੋਈ ਫਾਇਦਾ ਨਹੀਂ ਤੇ ਆਪਾਂ ਵੀ ਗਰਮੀ ਵਿੱਚ ਮਰ ਰਹੇ ਹਾਂ ਤੇ ਬਹੁਤ ਦੂਰ ਤੋਂ ਆਏ ਤੇ, ਤੇ ਇਸ ਕਰਕੇ ਕੋਈ ਫਾਇਦਾ ਨਹੀਂ। ਆਪਾਂ ਨੂੰ ਤਾਂ ਪਤਾ ਤਾਂ ਆਪਾਂ ਕਈ ਰੈਲੀਆਂ ਮਾ ਆਏ ਤੇ, ਤੇ ਆਪਾਂ ਨੂੰ ਪਤਾ ਵੀ ਉਹੀ ਹਾਲ ਹੋਵੇਗਾ, ਪਰ ਫਿਰ ਵੀ ਆਪਾਂ ਚਲੋ ਆ ਜਾਂਦੇ ਆ। ਤੇ ਕ੍ਰਿਸ਼ਨ ਵੀਰ ਆਪਣਾ ਬਹੁਤ ਗੁੱਸੇ 'ਚ ਆ, ਇਹਨੇ ਵਿਚਾਰੇ ਨੇ ਜਲੇਬੀ ਮੰਗੀ ਤੀ ਤੱਕ ਜਲੇਬੀ ਨਹੀਂ ਮਿਲੀ, ਗਰਮੋ ਗਰਮੀ ਹੋ ਰਿਹਾ, ਨਾ ਇਹਨੂੰ ਪਾਣੀ ਨਾ ਰੋਟੀ, ਤੇ ਬਹੁਤ ਬੁਰਾ ਹਾਲ ਆ। ਤੇ ਇਸ ਕਰਕੇ ਵੀਰੋ ਨਾ ਆਓ ਰੈਲੀਆਂ ਰੂਲੀਆਂ ਦੇ ਵਿੱਚ, ਕੁਛ ਨਹੀਂ। ਤੇ ਇਹਨਾਂ ਦੇ ਕਹਿਣ ਦਾ ਕੁਛ ਹੁੰਦਾ ਤੇ ਤੁਹਾਨੂੰ ਪਤਾ। ਤੇ ਪ੍ਰਬੰਧ ਤਾਂ ਬਾਈ ਇਹਨਾਂ ਨੇ ਕਾਫੀ ਕਰ ਰਹੇ ਆ, ਪਕੌੜੇ, ਬ੍ਰੈਡ, ਚਾਹ, ਜਲੇਬੀਆਂ, ਪਰ ਦਿੰਦੇ ਕਿਸੇ ਨੂੰ ਨਹੀਂ। ਲੋਕ ਵਿਚਾਰੇ ਤੰਗ ਹੋ ਰਹੇ ਆ, ਭੁੱਖੇ ਮਰ ਰਹੇ ਆ, ਦਿੰਦੇ ਦੁੰਦੇ ਕਿਸੇ ਨੂੰ ਨਹੀਂ। ਇਸ ਕਰਕੇ ਵੀਰੋ ਨਾ ਆਓ, ਕੋਈ ਫਾਇਦਾ ਨਹੀਂ ਇਹਨਾਂ ਦੀ ਰੈਲੀਆਂ ਵਿੱਚ ਆ ਕੇ, ਭੁੱਖੇ ਮਰਨ ਵਾਲਾ ਕੰਮ ਆ ਤੇ ਗਰਮੀ 'ਚ ਮਰਨ ਵਾਲਾ ਕੰਮ ਆ। ਇੱਧਰ ਦੇਖੋ ਬ੍ਰੈਡ ਚੱਲ ਰਿਹਾ, ਪਰ ਦਿੰਦੇ ਕਿਸੇ ਨੂੰ ਹੈ ਨਹੀਂ ਇਹ। ਆਹ ਵੀਰ ਦੇਖ ਕਿਵੇਂ ਮੰਗ ਰਿਹਾ, ਪਰ ਇਹਨੂੰ ਦੇਣਾ ਨਹੀਂ, ਦੇਖਿਓ ਦਿੰਦੇ ਨਹੀਂ ਇਹਨੂੰ। ਆਹ ਦੇਖੋ, ਇਹਨੂੰ ਦਿਆ ਨਹੀਂ ਹੁਣ ਤੱਕ। ਵੀਰੋ ਮਨੇ ਬ੍ਰੈਡ ਲੈਣ ਗਏ, ਮੈਨੂੰ ਬ੍ਰੈਡ ਵੀ ਨਹੀਂ ਦੇ, ਬਹੁਤ ਬੁਰਾ ਹਾਲ ਆ ਇਸ ਕਰਕੇ। ਤੇ ਆਹ ਦੇਖੋ ਲੋਕਾਂ ਦਾ ਭੀੜ ਭੜੱਕਾ ਕਿੰਨਾ ਜ਼ਿਆਦਾ। ਇਸ ਕਰਕੇ ਨਾ ਆਓ ਵੀਰੋ ਰੈਲੀਆਂ ਦੇ ਵਿੱਚ, ਇਹਨਾਂ ਦਾ ਬੋਲਦੇ ਕੁਛ ਆ, ਕਹਿੰਦੇ ਕੁਛ ਆ। ਬਾਕੀ ਮਿਲਦੇ ਆ ਆਪਾਂ ਨੈਕਸਟ ਵੀਡੀਓ ਦੇ ਵਿੱਚ। ਆ 20 ਰੁਪਏ ਵਾਲੇ ਬ੍ਰੈਡ ਮਿਲਿਆ ਵੀਰੋ, ਦੇਖੋ ਇੱਕ 10 ਰੁਪਏ ਵਾਲਾ ਚਾਹ ਦਾ ਕੱਪ ਪੂਰਾ ਰੈਲੀ ਮਾ ਕ੍ਰਿਸ਼ਨ ਵੀਰ ਨੂੰ ਮਿਲ ਗਿਆ। ਦੇਖੋ ਭੁੱਖਣ ਭਾਣਾ ਦਾ ਹੁਣ ਖਾਣ ਲੱਗਿਆ ਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਬਾਈ, ਉਹ ਇਕੱਠ ਦੇਖੋ, ਪਾਗਲ ਹੋ ਰਹੇ ਆ।
ਅੱਜ ਅਸੀਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ 100ਵਾਂ ਜਨਮ ਦਿਨ ਮਨਾ ਰਹੇ ਹਾਂ।
ਜਨਮ ਦਿਨ ਮਨਾ ਰਹੇ ਆ ਬਾਈ ਅੱਜ।
ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਟੌਹੜਾ ਪਿੰਡ ਦੇ ਵਿੱਚ ਇੱਕ ਆਮ ਘਰ ਦੇ ਵਿੱਚ ਪੈਦਾ ਹੋ ਕੇ ਉਹਨਾਂ ਨੇ ਹਿੰਦੁਸਤਾਨ 'ਚ ਨਹੀਂ, ਸਾਰੀ ਦੁਨੀਆ 'ਚ ਆਪਣਾ ਇੱਕ
ਹਾਂਜੀ ਵੀਰੋ, ਤੇ ਆਪਾਂ ਵੀਰੋ ਆਏ ਸੀ ਟੌਹੜੇ ਕੀ ਬਰਸੀ ਮਾ ਤੇ ਇਕੱਠ ਵੀ ਬਹੁਤ ਹੋਇਆ ਤੇ ਤੁਹਾਨੂੰ ਮੈਂ ਦਿਖਾਇਆ ਵੀ ਬਹੁਤ ਜ਼ਿਆਦਾ ਇਕੱਠ ਹੋ ਰਿਹਾ ਤੇ ਲੋਕ ਆਪਣੇ ਕੰਮਕਾਰ ਛੱਡ ਕੇ ਵੀਰੋ ਆਏ ਤੇ ਇਕੱਠ ਮਾ ਬਹੁਤ ਲੋਕਾਂ ਨੇ ਆਪਣਾ ਸਹਿਯੋਗ ਪਾਇਆ। ਤੇ ਵੀਰੋ ਇੰਨੀ ਗਰਮੀ ਚ ਆਏ ਤੇ ਵੀਰੋ ਤੁਹਾਨੂੰ ਪਤਾ ਹੀ ਆ, ਦੂਰ ਦੂਰ ਤੋਂ ਲੋਕ ਆਏ ਤੇ ਜਿਵੇਂ ਕਿ ਉਹਨਾਂ ਦੀ ਪ੍ਰਸ਼ਾਸਨ ਵੱਲੋਂ ਨਾ ਤਾਂ ਕੋਈ ਕਹਿੰਦੇ ਰੋਟੀ, ਨਾ ਕੋਈ ਦਾਲ ਦਿੱਤੀ ਗਈ, ਨਾ ਰੋਟੀ ਦਿੱਤੀ ਗਈ। ਲੋਕ ਵੀਰੋ ਜਲੇਬੀਆਂ ਤੋਂ ਵੀ ਤਰਸੇ ਆ। ਮੈਂ ਤੁਹਾਨੂੰ ਦਿਖਾਈ ਵੀਡੀਓ। ਤੇ ਆਪਣੇ ਕ੍ਰਿਸ਼ਨ ਵੀ ਆ, ਸਾਨੂੰ ਖੁਦ ਨਹੀਂ ਜਲੇਬੀਆਂ ਮਿਲੀਆਂ ਕਿਉਂਕਿ ਕੋਈ ਖਾਣ ਪੀਣ ਦਾ ਕੋਈ ਪ੍ਰਬੰਧ ਐਸਾ ਵਧੀਆ ਨਹੀਂ ਸੀ। ਲੋਕਾਂ ਨੇ ਹੱਲਾ ਗੁੱਲਾ ਮਚਾ ਰੱਖਿਆ, ਨਾ ਕਿਸੇ ਨੂੰ ਜਲੇਬੀਆਂ ਦਈਆਂ, ਟਰਾਲੀਆਂ ਭਰੀਆਂ ਖੜੀਆਂ ਪਰ ਕਿਸੇ ਨੂੰ ਦੇ ਨਹੀਂ ਰਹੇ। ਬਾਕੀ ਆਪਾਂ ਕ੍ਰਿਸ਼ਨ ਨੂੰ ਪੁੱਛਦੇ ਹਾਂ। ਹਾਂ ਕ੍ਰਿਸ਼ਨ, ਕਿਸ ਤਰ੍ਹਾਂ ਰਿਹਾ ਪ੍ਰਬੰਧ?
ਵੀਰੇ, ਇਕੱਠ ਤਾਂ ਬਹੁਤ ਹੈ, ਪਰ ਪ੍ਰਬੰਧਕਾਂ ਦਾ ਕੋਈ ਦੇਖ ਰੇਖ ਕੁਛ ਨਹੀਂ ਹੈਗੀ, ਨਿਕੰਮੇ ਆ ਬਿਲਕੁਲ।
ਤੇ ਵੀਰ, ਜਲੇਬੀਆਂ ਜਲੂਬੀਆਂ ਖਾਇਆ ਕੁਛ?
ਬਾਈ, ਜਲੇਬੀਆਂ ਦਾ ਪਤਾ ਨਹੀਂ ਲੱਗਿਆ, ਜਲੇਬੀਆਂ ਦਾ ਭਰੀ ਹੋਈ ਸੀਗੀਆਂ ਟਰਾਲੀਆਂ, ਬਸ ਟਰਾਲੀਆਂ ਘਰੇ ਲੈਣ ਵਾਸਤੇ ਰੱਖੀਆਂ ਉਹਨਾਂ ਨੇ, ਖਾਣ ਵਾਸਤੇ ਨਹੀਂ।
ਤੇ ਹੋਰ ਕੁਛ, ਕੋਈ ਇਕੱਠ ਕਿਵੇਂ ਲੱਗਿਆ?
ਇਕੱਠ ਤਾਂ ਬਾਈ ਬਹੁਤ ਸੀਗਾ।
ਤੇ ਕ੍ਰਿਸ਼ਨ ਵੀਰ ਕਹਿੰਦਾ ਵੀਰੋ ਇਕੱਠ ਬਹੁਤ ਆ, ਤੇ ਇਕੱਠ ਵੀ ਹੈਗਾ ਵੀ ਆ ਵੀਰੋ ਬਹੁਤ, ਕਿਉਂਕਿ ਗਰਮੀ ਬਹੁਤ ਅੱਜ ਤੇ ਅਸੀਂ ਵੀ ਬਾਹਰ ਆ ਗਏ ਕਿਉਂਕਿ ਗਰਮੀ ਜ਼ਿਆਦਾ ਬਹੁਤ ਆ। ਲੋਕ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਆ ਰਹੇ ਵੀ ਆ, ਜਾ ਰਹੇ ਵੀ ਆ ਤੇ ਗਰਮੀ ਅੱਜ ਕੇ ਦਿਨ ਬਹੁਤ ਆ। ਪਰ ਵੀਰੋ ਲੋਕਾਂ ਨੂੰ ਜਿਵੇਂ ਕਿ ਇੰਨੀ ਦੂਰੋਂ ਆਏ, ਤੁਹਾਨੂੰ ਪਤਾ ਹੀ ਆ, ਭੁੱਖੇ ਭਾਣੇ ਲੋਕ ਆਏ ਤੇ ਉਹਨਾਂ ਨੂੰ ਵੀਰੋ ਜਿਵੇਂ ਦਾ ਖਾਣ ਪੀਣ ਦਾ ਪ੍ਰਬੰਧ ਰੱਖਣਾ ਸੀ ਉਵੇਂ ਦਾ ਨਹੀਂ ਹੋਇਆ, ਕਿਉਂਕਿ ਕਿਸੇ ਨੂੰ ਵਿਚਾਰੇ ਨੂੰ ਜਲੇਬੀ, ਕਿਸੇ ਨੂੰ ਰੋਟੀ ਨਹੀਂ ਮਿਲੀ, ਕਿਸੇ ਨੂੰ ਦਾਲ ਨਹੀਂ ਮਿਲੀ ਤੇ ਲੋਕਾਂ ਨੇ ਬਹੁਤ ਹਫੜਾ ਦਫੜੀ ਮਚਾਈ ਲੈਣ ਲਈ। ਪਰ ਲੋ ਜਿਹੜੇ ਇੱਥੇ ਪ੍ਰਬੰਧਕ ਆ, ਜਿਨ੍ਹਾਂ ਨੇ ਪ੍ਰਬੰਧ ਕੀਤੇ ਹੋਏ ਆ ਤੇ ਰੱਖ ਰੱਖੀਆਂ, ਹੁਣ ਜਲੇਬੀਆਂ ਹੀ ਲਾ ਲਓ ਵੀਰੋ, ਟਰਾਲੀਆਂ ਭਰੀਆਂ ਖੜੀਆਂ ਪਰ ਲੋਕਾਂ ਨੂੰ ਦੇ ਨਹੀਂ ਰਹੇ ਤੇ ਬਹੁਤ ਹੀ ਮਤਲਬ ਇਹ ਬਹੁਤ ਗਲਤ ਜਿਹਾ ਕੰਮ ਲੱਗਿਆ ਸਾਨੂੰ। ਤੇ ਅੱਗੇ ਤੋਂ ਆਪਾਂ ਤਾਂ ਰੈਲੀ 'ਚ ਆਉਂਦੇ ਨਹੀਂ, ਕਿਉਂਕਿ ਰੈਲੀਆਂ ਦਾ ਆਪਾਂ ਦੋ ਤਿੰਨ ਵਾਰੀ ਗਏ ਹਾਂ ਤੇ ਦੋ ਤਿੰਨ ਵਾਰੀ ਆਪਾਂ ਇਹਨਾਂ ਦੀ ਰੈਲੀਆਂ 'ਚ ਗਏ ਹਾਂ, ਪਰ ਆਪਾਂ ਨੂੰ ਐਵੇਂ ਦਾ ਕੁਛ ਨਜ਼ਰ ਨਹੀਂ ਆਇਆ ਜਿਵੇਂ ਦਾ ਹੋਣਾ ਚਾਹੀਦਾ। ਬਾਕੀ ਤੁਹਾਨੂੰ ਕਿਵੇਂ ਦਾ ਲੱਗਿਆ ਤਾਂ ਆਪਣੀ ਵੀਡੀਓ ਵਿੱਚ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।